ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਮਸਲੀਨ ਕਾਟਨ ਦੇ ਸੂਟ, ਮਸਲੀਨ ਕਾਟਨ ਦੇ ਦੁਪੱਟਿਆਂ ਦੇ ਨਾਲ ਡਿਜ਼ਾਈਨਰ ਸੂਟਸ ਦੀ ਕਲੈਕਸ਼ਨ ਲੈ ਕੇ ਆਏ। ਵਾਲੇ ਸੂਟ ਹੋਣਗੇ ਜਿਹੜੇ ਮਸਲੀਨ ਕਾਟਨ ਦਾ ਆਲ ਓਵਰ ਸੂਟ ਹੋਏਗਾ, ਜਿਸ ਦੇ ਫਰੰਟ ਦੇ ਉੱਪਰ ਜਿਹੜਾ ਵਰਕ ਰਹਿਣ ਵਾਲਾ ਹੈਗਾ, ਥ੍ਰੈਡ ਵਰਕ ਹੋਏਗਾ, ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ ਤੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਹੋਏਗਾ। ਦੁਪੱਟੇ ਦੇ ਫੋਰ ਸਾਈਡ ਜਿਹੜਾ ਕੱਟ ਵਰਕ ਰਹਿਣ ਵਾਲਾ, ਪਲੱਸ ਫੋਰ ਕਾਰਨਰਸ ਦੇ ਉੱਪਰ ਵੀ ਜਿਹੜੀ ਫਲਾਵਰਿੰਗ ਦੀ ਡਿਜ਼ਾਈਨਿੰਗ ਰਹਿਣ ਵਾਲੀ ਹੈਗੀ ਹੈ ਤੇ ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ। ਪ੍ਰਾਈਸ ਸਭ ਦਾ ਸੇਮ ਹੋਏਗਾ, ਚੌਦਾਂ ਨੜਿਨਵੇਂ ਇਹਨਾਂ ਦਾ ਪ੍ਰਾਈਸ ਰਹੇਗਾ, ਸ਼ਿਪਿੰਗ ਫ੍ਰੀ ਰਹੇਗੀ। ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਜੇਕਰ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸੇਮ ਪ੍ਰਾਈਸ ਦੇ ਵਿੱਚ ਕੋਈ ਸੂਟ ਰੈਡੀ ਕਰਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੈਗੇ ਹੋ। ਹੁਣ ਇਹ ਵਾਲੇ ਜਿਹੜੇ ਸੂਟ ਰਹਿਣ ਵਾਲੇ ਹੈਗੇ ਆ, ਇਹ ਵੀ ਆਪਾਂ ਨੇ ਮਸਲੀਨ ਦੇ ਉੱਪਰ ਰੈਡੀ ਕੀਤੇ ਆ, ਨਾਲ ਮਸਲੀਨ ਦਾ ਦੁਪੱਟਾ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਕਾਟਨ ਦੇ ਹੋਣਗੇ, ਜਿਸ ਦੇ ਫਰੰਟ ਦੇ ਉੱਪਰ ਪੈਚ ਵਰਕ ਹੋਏਗਾ ਤੇ ਨਾਲ ਪਿਓਰ ਕਾਟਨ ਦਾ ਦੁਪੱਟਾ ਰਹਿਣ ਵਾਲਾ ਹੈ ਤੇ ਕਾਟਨ ਦੀ ਹੀ ਨਾਲ ਪਲੇਨ ਬਾਟਮ ਹੋਏਗੀ। ਇਹ ਵਾਲਾ ਪੀਸ ਹੈ ਜਿਹੜਾ ਰੈਡੀ ਕੀਤਾ ਗਿਆ ਹੈ, ਕਾਟਨ ਦਾ ਹੋਏਗਾ, ਕੈਮਰਿਕ ਕਾਟਨ ਦਾ ਹੋਏਗਾ, ਜਿਸ ਤੇ ਬਾਟਮ ਔਰ ਫਰੰਟ ਦੇ ਉੱਪਰ ਵਰਕ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਕਾਟਨ ਦੇ ਉੱਪਰ ਹੋਣਗੇ, ਡਿਜੀਟਲ ਪ੍ਰਿੰਟ ਦੀ ਸ਼ਰਟ ਹੋਏਗੀ ਤੇ ਨਾਲ ਜਿਹੜੀ ਬਾਟਮ ਹੋਏਗੀ ਉਹ ਵੀ ਹੋਏਗੀ ਜਿਹੜੀ ਡਿਜੀਟਲ ਪ੍ਰਿੰਟ ਦੀ ਹੋਏਗੀ, ਨਾਲ ਮੈਚਿੰਗ ਜਿਹੜੀ ਬਾਟਮ ਹੋਏਗੀ ਤੇ ਨਾਲ ਜਿਹੜਾ ਦੁਪੱਟਾ ਹੋਏਗਾ ਉਹ ਕੰਟਰਾਸਟ ਹੋਏਗਾ ਸਮ ਦੇ ਨਾਲ। ਦੁਪੱਟਾ ਜਿਹੜਾ ਸੇਮ ਐਜ਼ ਦਾ ਹੋਏਗਾ, ਉਹ ਵੀ ਕਾਟਨ ਦੇ ਉੱਪਰ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਮਸਲੀਨ ਕਾਟਨ ਦੇ ਉੱਪਰ ਹੋਣਗੇ, ਕੰਟਰਾਸਟ ਦੁਪੱਟੇ ਰਹਿਣ ਵਾਲੇ ਮਸਲੀਨ ਕਾਟਨ ਦੇ, ਬਹੁਤ ਹੀ ਜ਼ਿਆਦਾ ਫਾਈਨ ਕੁਆਲਿਟੀ ਦਾ ਸਟੱਫ ਰਹਿਣ ਵਾਲਾ ਹੈਗਾ ਆ। ਇਹ ਐਸ ਕੇ ਬ੍ਰਾਂਡ ਦਾ ਜਿਹੜਾ ਕਾਟਨ ਦਾ ਸਟੱਫ ਰਹਿਣ ਵਾਲਾ, ਪ੍ਰਾਈਸ ਰਹੇਗਾ ਨੌ ਸੌ ਪੰਜਾਹ, ਸ਼ਿਪਿੰਗ।